Welcome to Khanna News Live. All India ਸੰਯੁਕਤ ਕਿਸਾਨ ਸਭਾ ਵੱਲੋਂ ਰਾਧਾ ਵਾਟਿਕਾ ਸੀਨੀਅਰ ਸੈਕੰਡਰੀ ਸਕੂਲ, ਅਮਲੋਹ ਰੋਡ, ਖੰਨਾ ਵਿਖੇ ਦੋ ਦਿਨਾਂ ਕੌਮੀ ਡੈਲੀਗੇਟ ਕਾਨਫਰੰਸ ਕੀਤੀ ਗਈ, ਜਿਸ ਵਿੱਚ ਦੇਸ਼ ਦੇ ਤੇਰਾਂ ਤੋਂ ਵੱਧ ਸੂਬਿਆਂ ਵਿੱਚੋਂ ਦੋ ਸੌ ਪੰਜਾਹ ਡੈਲੀਗੇਟਸ ਨੇ ਹਿੱਸਾ ਲਿਆ। ਇਸ ਸਮਾਗਮ ਵਿੱਚ ਸੰਸਦ ਮੈਂਬਰ, ਸੀਨੀਅਰ ਐਸਕੇਐਮ ਆਗੂ ਅਤੇ ਰਾਜ ਪੱਧਰੀ ਪ੍ਰਤੀਨਿਧੀ ਸ਼ਾਮਲ ਹੋਏ। ਇਸ ਮੌਕੇ ਮਨੋਜ ਸ਼੍ਰੀ ਭੱਟਾਚਾਰੀਆ ਵੱਲੋਂ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ। ਪਹਿਲੇ ਸੈਸ਼ਨ ਵਿੱਚ ਮਨੋਜ ਭੱਟਾਚਾਰੀਆ, ਐਨ ਕੇ ਪ੍ਰੇਮਚੰਦਰਨ, ਸੁਭਾਸ਼ ਨਸਕਰ, ਪ੍ਰੇਮ ਗਿੱਲ ਲਾਹਵਤ, ਗੁਲਜ਼ਾਰ ਗੋਰੀਆ, ਧਰਮਿੰਦਰ ਵਰਮਾ, ਹਵਾ ਸਿੰਘ ਅਤੇ ਮਨਜੀਤ ਸਿੰਘ ਆਦਿ ਨੇ ਸੰਬੋਧਨ ਕੀਤਾ। ਇਸ ਉਪਰੰਤ ਖੰਨਾ ਵਿੱਚ ਵਿਸ਼ਾਲ ਰੈਲੀ ਕੱਢੀ ਗਈ। ਇਸ ਮੌਕੇ ਮਨੋਜ ਭੱਟਾਚਾਰੀਆ ਅਤੇ ਕਰਨੈਲ ਸਿੰਘ ਇਕੋਲਾਹਾ ਨੇ ਕਿਹਾ ਕਿ ਸਭਾ ਕਿਸਾਨ ਦੀਆਂ ਹੱਕੀ ਮੰਗਾਂ ਲਈ ਆਪਣਾ ਸੰਘਰਸ਼ ਜਾਰੀ ਰੱਖੇਗੀ। ਉਹਨਾਂ ਅਹਿਮਦਾਬਾਦ ਵਿੱਚ ਹੋਏ ਜਹਾਜ਼ ਹਾਦਸੇ ਵਿੱਚ ਮਰੇ ਯਾਤਰੀਆਂ ਨੂੰ ਸ਼ਰਧਾਂਜਲੀ ਭੇਟ ਕੀਤੀ ਅਤੇ ਹਾਦਸੇ ਦੀ ਉੱਚ ਪੱਧਰੀ ਜਾਂਚ ਕਰਵਾਉਣ ਦੀ ਮੰਗ ਕੀਤੀ।
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਤੁਹਾਡੇ ਵੱਲੋਂ ਮਾਰਚ ਕੱਢਿਆ ਗਿਆ, ਕੀ ਇਹ ਤੁਹਾਡੀ ਰੈਲੀ ਚੱਲਦੀ ਹੈ, ਕਿ ਤੇ ਕਿੰਨੇ ਦਿਨ ਦਾ ਪ੍ਰੋਗਰਾਮ ਹੈ ਤੁਹਾਡਾ?
ਮੈਂ ਕਰਨੈਲ ਸਿੰਘ ਉਗਰਾਹਾਂ, ਆਲ ਇੰਡੀਆ ਸੰਯੁਕਤ ਕਿਸਾਨ ਸਭਾ ਦਾ ਜਨਰਲ ਸੈਕਟਰੀ। ਸਾਡੀ ਇਹ ਆਲ ਇੰਡੀਆ ਦਾ ਡੈਲੀਗੇਟ ਇਜਲਾਸ ਜਿਹੜਾ ਤਿੰਨ ਸਾਲਾਂ ਬਾਅਦ ਹੁੰਦਾ, ਉਹ ਇਸ ਵਾਰ ਪੰਜਾਬ ਦੇ ਵਿੱਚ ਕੀਤਾ ਗਿਆ, ਜੋ ਤੇਰਾਂ ਅਤੇ ਚੌਦਾਂ ਅੱਜ ਲਾਸਟ ਦਿਨ ਹੈ, ਜਿਹੜਾ ਰਾਧਾ ਵਾਟਿਕਾ ਸਕੂਲ ਦੇ ਵਿੱਚ ਚੱਲ ਰਿਹਾ। ਰਾਧਾ ਵਾਟਿਕਾ ਸਕੂਲ ਦੇ ਵਿੱਚ ਹੀ ਸਮਾਪਤ ਹੋਣਾ ਹੈ। ਹੁਣ ਅਸੀਂ ਸਵੇਰ ਤੋਂ ਲੈ ਕੇ ਬੱਸ ਅੱਡੇ ਤੋਂ ਦਾਣਾ ਮੰਡੀ ਤੱਕ ਪੈਦਲ ਮਾਰਚ ਕੀਤਾ, ਜਿਹਦੇ ਵਿੱਚ ਆਲ ਇੰਡੀਆ ਦੀਆਂ ਵੈਸਟ ਬੰਗਾਲ, ਕੇਰਲਾ, ਪੰਜਾਬ, ਤ੍ਰਿਪੁਰਾ, ਮੱਧ ਪ੍ਰਦੇਸ਼, ਤੇਲੰਗਾਨਾ, ਉੱਤਰ ਪ੍ਰਦੇਸ਼, ਆਂਧਰਾ ਪ੍ਰਦੇਸ਼ ਔਰ ਤੇਰਾਂ ਪਲੱਸ ਜਿਹੜੀਆਂ ਸਟੇਟਾਂ ਨੇ ਇਹਦੇ ਵਿੱਚ ਭਾਗ ਲੈ ਰਹੀਆਂ। ਤੇ ਇਹਦੇ ਵਿੱਚ ਜਿਹੜੀ ਸਾਡੀ ਅੱਜ ਸ਼ਾਮ ਨੂੰ ਆਲ ਇੰਡੀਆ ਕਮੇਟੀ ਦੀ ਚੋਣ ਹੋਣੀ ਹੈ। ਜੇ ਕੱਲ ਜਿਹੜੀ ਸੀ ਅਸੀਂ ਕਨਵੈਨਸ਼ਨ ਕੀਤੀ, ਕਨਵੈਨਸ਼ਨ ਦੇ ਵਿੱਚ ਜਿਹੜੀਆਂ ਸਾਡੀਆਂ ਭਰਾਤਰੀ ਜਥੇਬੰਦੀਆਂ ਨੇ, ਇਹ ਆਲ ਇੰਡੀਆ ਕਿਸਾਨ ਸਭਾ ਦੇ ਹੰਨਨ ਮੌਲਾ ਜਿਹੜੇ ਨੈਸ਼ਨਲ ਲੈਵਲ ਦੇ ਜਨਰਲ ਸੈਕਟਰੀ ਨੇ, ਉਹ ਕੱਲ ਬੁਲਾਰੇ ਸੀਗੇ। ਉਹਦੇ ਵਿੱਚ ਐਨ ਕੇ ਪ੍ਰੇਮਾਚੰਦਨ, ਮਨੋਜ ਭੱਟਾਚਾਰੀਆ ਰੈਵੋਲੂਸ਼ਨਰੀ ਸੋਸ਼ਲਿਸਟ ਪਾਰਟੀ ਤੋਂ ਇੱਕ ਫਾਰਮਰ ਰਾਜ ਸਭਾ ਮੈਂਬਰ, ਇੱਕ ਮੈਂਬਰ ਪਾਰਲੀਮੈਂਟ ਐਨ ਕੇ ਪ੍ਰੇਮਾਚੰਦਨ, ਉਸ ਤੋਂ ਬਾਅਦ ਸਾਡੇ ਗੁਲਜ਼ਾਰ ਗੌਰੀਆ ਜੀ, ਪ੍ਰੇਮ ਗਲਹੋਤ, ਤੇ ਧਰਮਿੰਦਰ ਵਰਮਾ ਔਰ ਸਿੱਖ ਭਰਾਤਰੀ ਜਥੇਬੰਦੀਆਂ ਨੇ ਸਾਡੇ ਡੈਲੀਗੇਟ ਇਜਲਾਸ ਜਿਹੜਾ ਸੈਮੀਨਾਰ ਸੀ, ਉਹਦੇ ਵਿੱਚ ਭਾਗ ਲਿਆ ਅਤੇ ਅਸੀਂ ਜਿਹੜਾ ਮੌਜੂਦਾ ਪਰਿਸਥਿਤੀਆਂ ਨੇ, ਉਹਦੇ ਅੰਦਰ ਕਿਸਾਨਾਂ ਤੇ ਮਜ਼ਦੂਰਾਂ ਦੇ ਸੰਘਰਸ਼ ਦਾ ਰਾਹ ਕੀ ਹੋਵੇ, ਉਹਦੇ ਤੇ ਕੱਲ ਅਸੀਂ ਸੈਮੀਨਾਰ ਕੀਤਾ। ਸੈਮੀਨਾਰ ਤੇ ਵਿਚਾਰ ਚਰਚਾ ਹੋਈ। ਸਾਡੇ ਨੈਸ਼ਨਲ ਪ੍ਰਧਾਨ ਸੁਭਾਸ਼ ਨਸਕਰ ਜੀ, ਜੋ ਸਾਬਕਾ ਇਰੀਗੇਸ਼ਨ ਦੇ ਮਿਨਿਸਟਰ ਨੇ, ਉਹਨਾਂ ਨੇ ਇਜਲਾਸ ਦੀ ਸ਼ੁਰੂਆਤ ਝੰਡੇ ਨੂੰ ਦੀ ਓਪਨਿੰਗ ਕਰਕੇ, ਝੰਡਾ ਫਹਿਰਾ ਕੇ ਓਪਨਿੰਗ ਕੀਤੀ ਤੇ ਜਿਹੜਾ ਸੈਮੀ ਅ, ਇਜਲਾਸ ਹੈ ਸਾਡਾ, ਇਜਲਾਸ ਦੀ ਜਿਹੜੀ ਓਪਨਿੰਗ ਹੈ ਆਰਐਸਪੀ ਦੇ ਜਨਰਲ ਸੈਕਟਰੀ ਮਨੋਜ ਭੱਟਾਚਾਰੀਆ ਨੇ ਕੀਤੀ ਤੇ ਜਿਹੜੇ ਸਾਡੇ ਮੁੱਖ ਬੁਲਾਰੇ ਜਿਹੜੇ ਸੀ ਮੈਂਬਰ ਪਾਰਲੀਮੈਂਟ ਐਨ ਕੇ ਪ੍ਰੇਮਾਚੰਦਰ ਜੀ, ਉਹਨਾਂ ਨੇ ਇੱਕ ਵਧੀਆ ਸੰਦੇਸ਼ ਕਿਸਾਨਾਂ ਤੇ ਮਜ਼ਦੂਰਾਂ ਦੇ ਨਾਂ ਤੇ ਦਿੱਤਾ। ਔਰ ਇੱਕੋ ਇੱਕ ਐਮਪੀ ਹੈ ਪੂਰੇ ਭਾਰਤ ਦਾ, ਜਦੋਂ ਦਿੱਲੀ ਦੇ ਬਾਰਡਰਾਂ ਤੇ ਸੰਘਰਸ਼ ਚੱਲ ਰਿਹਾ ਸੀ, ਸਭ ਤੋਂ ਪਹਿਲਾਂ ਪ੍ਰਾਈਵੇਟ ਬਿੱਲ ਕਿਸਾਨਾਂ ਦੇ ਹੱਕ ਵਿੱਚ ਲੈ ਕੇ ਆਉਣਾ ਐਨ ਕੇ ਪ੍ਰੇਮਾਚੰਦਰ ਰੈਵੋਲੂਸ਼ਨਰੀ ਸੋਸ਼ਲਿਸਟ ਪਾਰਟੀ ਦੇ ਐਮਪੀ ਸੀ। ਜੋ ਸਾਡੀ ਸੰਗਠਨ ਹੈ ਆਲ ਇੰਡੀਆ ਸੰਯੁਕਤ ਕਿਸਾਨ ਸਭਾ, ਉਹ ਆਰਐਸਪੀ ਦਾ ਸੰਗਠਨ ਹੈ। ਇਹਨੂੰ ਪਚਾਸੀ ਸਾਲ ਤੋਂ, ਜਾਣੀ ਕਿ ਜਦੋਂ ਕਿਸਾਨਾਂ ਦਾ ਕੋਈ ਵੀ ਸੰਗਠਨ ਪੂਰੇ ਦੇਸ਼ ਦੇ ਅੰਦਰ ਨਹੀਂ ਸੀ, ਉਸ ਉਸ ਟਾਈਮ ਸਾਡਾ ਜਿਹੜਾ ਇਹ ਸੰਗਠਨ ਬਣਿਆ ਸੀ ਔਰ ਸਾਰੀਆਂ ਜਿਹੜੀਆਂ ਕ੍ਰਾਂਤੀਕਾਰੀ ਸੰਗਠਨ ਸੀਗੇ, ਜਿਹੜੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਲੜ ਰਹੇ ਸੀ, ਜੋ ਕਿਸਾਨਾਂ ਤੇ ਮਜ਼ਦੂਰਾਂ ਦੇ ਹੱਕ ਦੀ ਮੰਗਾਂ ਲਈ ਲੜ ਰਹੇ ਸੀ, ਉਹ ਇਸ ਪਲੇਟਫਾਰਮ ਦੇ ਵਿੱਚ ਕੰਮ ਕਰਦੇ ਸੀ। ਤੇ ਅੱਜ ਇਹਦਾ ਅੰਤਮ ਦਿਨ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਪੂਰੇ ਦੇਸ਼ ਦੇ ਅੰਦਰ ਅਸੀਂ ਇੱਕ ਵੱਡਾ ਕਿਸਾਨ ਅਤੇ ਮਜ਼ਦੂਰ ਦਾ ਅੰਦੋਲਨ ਖੜਾ ਕਰਾਂਗੇ, ਜਿਸ ਨੂੰ ਸਰਕਾਰ ਨੂੰ ਝੁਕੇਗੀ ਅਤੇ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਮੰਗਾਂ ਮੰਨੇਗੀ। ਤੇ ਇਹ ਅੰਦੋਲਨ ਹਮੇਸ਼ਾ ਜਿੱਤਦਾ ਆਇਆ। ਜਦੋਂ ਕਿਸਾਨ ਤੇ ਮਜ਼ਦੂਰ ਇਕੱਠੇ ਹੁੰਦੇ ਨੇ, ਉਹ ਅੰਦੋਲਨ ਹਮੇਸ਼ਾ ਜਿੱਤਦੇ ਨੇ ਔਰ ਅਸੀਂ ਜਿੱਤਾਂਗੇ। ਅਸੀਂ ਇਸੇ ਆਸ ਦੇ ਨਾਲ ਲੜ ਰਹੇ ਹਾਂ। ਧੰਨਵਾਦ। ਆਲ ਇੰਡੀਆ ਸੰਯੁਕਤ ਕਿਸਾਨ ਸਭਾ ਦਾ ਨੈਸ਼ਨਲ ਡੈਲੀਗੇਟ ਇਜਲਾਸ ਦੇ ਦੌਰਾਨ, ਪਹਿਲਾ ਅੰਦੋਲਨ ਦੇ ਦੌਰਾਨ ਜਿਹੜੇ ਕਿਸਾਨ ਸ਼ਹੀਦ ਹੋਏ, ਉਹਨਾਂ ਨੂੰ ਸ਼ਰਧਾਂਜਲੀਆਂ ਭੇਟ ਕੀਤੀਆਂ ਗਈਆਂ। ਜਿਨ੍ਹਾਂ ਨੇ ਕਿਸਾਨੀ ਸੰਘਰਸ਼ ਲਈ ਆਪਣੀਆਂ ਜਾਨਾਂ ਦਿੱਤੀਆਂ, ਉਹਨਾਂ ਨੂੰ ਸ਼ਰਧਾਂਜਲੀਆਂ ਭੇਟ ਕੀਤੀਆਂ। ਸੈਸ਼ਨ ਦੇ ਦੌਰਾਨ ਇੱਕ ਪਲੇਨ ਕ੍ਰੈਸ਼ ਹੋਇਆ ਗੁਜਰਾਤ ਦੇ ਅੰਦਰ, ਜਿਹਦੇ ਅੰਦਰ ਦੋ ਸੌ ਬਹੱਤਰ ਜਿਹੜੇ ਮੁਸਾਫਰ ਸੀ ਮਾਰੇ ਗਏ। ਅਸੀਂ ਉਹਨਾਂ ਨੂੰ ਵੀ ਸ਼ਰਧਾਂਜਲੀ ਭੇਟ ਕਰਦੇ ਹਾਂ ਅਤੇ ਕੇਂਦਰ ਸਰਕਾਰ ਤੋਂ ਡਿਮਾਂਡ ਕਰਦੇ ਹਾਂ ਕਿ ਉਹ ਉਹਨਾਂ ਨੂੰ ਉਚਿਤ ਮੁਆਵਜ਼ਾ ਦੇਵੇ ਅਤੇ ਇੱਕ ਪਰਿਵਾਰ ਨੂੰ ਇੱਕ ਇੱਕ ਨੌਕਰੀ ਦੇਵੇ। ਸਾਰੇ ਆਏ ਡੈਲੀਗੇਟਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਵੱਖ-ਵੱਖ ਸਟੇਟਾਂ ਤੋਂ ਸਾਡੇ ਡੈਲੀਗੇਟ ਵਿੱਚ ਸ਼ਾਮਲ ਹੋਏ, ਜਿਨ੍ਹਾਂ ਨੇ ਸਾਡੇ ਡੈਲੀਗੇਟ ਨੂੰ ਸਫਲ ਬਣਾਉਣ ਦੇ ਵਿੱਚ ਸਹਿਯੋਗ ਦਿੱਤਾ। ਪ੍ਰੈਸ ਮੀਡੀਆ ਅਤੇ ਸਾਡੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ। ਧੰਨਵਾਦ ਜੀ। ਇਜਲਾਸ ਦੌਰਾਨ ਸੰਘਰਸ਼ ਦੇ ਅੰਦਰ ਜੋ ਸ਼ਹੀਦ ਹੋਏ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ। ਸਾਡੇ ਇਸੇ ਡੈਲੀਗੇਟ ਇਜਲਾਸ ਦੇ ਦੌਰਾਨ ਗੁਜਰਾਤ ਦੇ ਅੰਦਰ ਜਿਹੜਾ ਪਲੇਨ ਕ੍ਰੈਸ਼ ਹੋਇਆ, ਉਹਦੇ ਅੰਦਰ ਤਕਰੀਬਨ ਦੋ ਸੌ ਬਹੱਤਰ ਇਨਸੀਡੈਂਟ ਹੋਏ, ਜਿਹੜੇ ਜ਼ਖਮੀ ਜਾਂ ਘਾਇਲ ਹੋਏ ਨੇ ਜਾਂ ਮਾਰੇ ਗਏ, ਉਹਨਾਂ ਨੂੰ ਅਸੀਂ ਜਿਹੜਾ ਹੈ ਆਲ ਇੰਡੀਆ ਸੰਯੁਕਤ ਕਿਸਾਨ ਸਭਾ ਵੱਲੋਂ ਸ਼ਰਧਾਂਜਲੀ ਭੇਟ ਕਰਦੇ ਹਾਂ, ਸ਼ਰਧਾ ਦੇ ਫੁੱਲ ਅਰਪਣ ਕਰਦੇ ਹਾਂ ਅਤੇ ਕੇਂਦਰ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਉਹਨਾਂ ਨੂੰ ਬਣਦਾ ਮੁਆਵਜ਼ਾ ਜਿਹੜਾ ਦਿੱਤਾ ਜਾਵੇ। ਧੰਨਵਾਦ।
आपका नाम क्या है? What's your name?
Uh, I, Subhash Naskar, President of All India Sanyukta Kisan Sabha, A I S K S, we have gathered from thirteen to fourteen states in the village area, only farmers, and farmers are gathering to resolve demonstration and movement against the Modi Shah government. जो हमारा प्राइमरी स्टेज कृषक का price price not sufficient, minimum support price we are demanding. I- the- our our Swaminathan Commissioner report are published, government is carried, not carried. So we are demanding for the movement, and the people of Punjab, they are they are most proud of us. We are gathered in the state Punjab in Khanna. We are two days are we have we have we have formed the committee, and after the completion of the conference we will start our movement throughout the India. Thank you all.
Khanna ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।